ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਅੱਜ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਸੀਨੀਅਰ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ, ਜਿਸ ਵਿੱਚ ਲੋਕ ਸਭਾ ਚੋਣਾਂ ਵਿੱਚ ਮਿਲੀ ਕਰਾਰੀ ਹਾਰ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਪਾਰਟੀ ਦੇ ਦੋ ਵਿਅਕਤੀਆਂ ਨੂੰ ਸਰਬਸੰਮਤੀ ਨਾਲ ਕੱਢਿਆ ਗਿਆ ਹੈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਦੁਆਬਾ ਪ੍ਰਧਾਨ ਭੁਪਿੰਦਰ ਸਿੰਘ ਜਾਡਲਾ ਅਤੇ ਕੁਲਵਿੰਦਰ ਸਿੰਗਲਾ ਨੂੰ ਪਾਰਟੀ ਵਿਰੋਧੀ ਗਤੀਸ਼ੀਲਤਾ ਕਾਰਨ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਕੱਢ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਅਸੀਂ ਪਾਰਟੀ ਦੇ ਪੱਖ ਤੋਂ ਸਹੀ ਪਲੇਟਫਾਰਮ ਤਿਆਰ ਨਹੀਂ ਕਰ ਸਕੇ, ਨਾ ਹੀ ਇੱਥੇ ਅਤੇ ਨਾ ਹੀ ਉੱਥੇ। ਚੋਣਾਂ ਵਿੱਚ ਹਾਰ ਦਾ ਕਾਰਨ ਕੀ ਸੀ, ਇਹ ਜਾਣਨ ਲਈ ਲੋਕਾਂ ਨੇ ਆਪਣਾ ਫੈਸਲਾ ਲਿਆ ਹੈ।
ਸਰ, ਅੱਜ ਦੀ ਮੀਟਿੰਗ ਦਾ ਜਿਹੜਾ ਕੀ
ਅੱਜ ਨਵਾਂ ਸ਼ਹਿਰ, ਬੰਗਾ ਤੇ ਬਲਾਚੌਰ ਹਲਕੇ ਦੇ ਜਿਹੜੇ ਸਾਡੇ ਆਗੂ ਸੀ, ਉਹਨਾਂ ਦੀ ਮੀਟਿੰਗ ਬੁਲਾਈ ਸੀ, ਧੰਨਵਾਦ ਕਰਨ ਲਈ ਬੁਲਾਈ ਸੀ, ਕਿਉਂਕਿ ਭਾਵੇਂ ਚੋਣ ਨਤੀਜਾ ਕੋਈ ਰਿਹਾ ਹੋਵੇ, ਪਰ ਸਾਡੇ ਲੀਡਰਾਂ ਨੇ, ਵਰਕਰਾਂ ਨੇ ਜੋ ਜਾਨ ਤੋੜ ਕੇ ਮਿਹਨਤ ਕੀਤੀ ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ, ਉਹਦੇ ਅੱਗੇ ਸਿਰ ਝੁਕਦਾ, ਕਿਉਂਕਿ ਗਰਮੀ ਸੀ, ਲੰਮਾ ਸਮਾਂ ਚੋਣ ਮੁਹਿੰਮ ਅਸੀਂ ਰੱਖੀ, ਉਹਦੇ ਬਾਵਜੂਦ ਭਾਵੇਂ ਨਤੀਜਾ ਕੋਈ ਨਿਕਲਿਆ, ਪਰ ਵਰਕਰਾਂ ਨੇ ਆਖਰੀ ਸਮੇਂ ਤੱਕ ਜ਼ੋਰ ਲਾਇਆ। ਉਹਦੇ ਲਈ ਮੈਂ ਧੰਨਵਾਦ ਕੀਤਾ ਉਚੇਚੇ ਤੌਰ 'ਤੇ ਸਾਰੀ ਲੀਡਰਸ਼ਿਪ ਦਾ, ਅਗਲੀ ਕਤਾਰ ਦੀ ਜਿਹੜੀ ਸੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਅਤੇ ਸਾਰੇ ਬਾਕੀ ਹਲਕੇ ਦੇ ਲੀਡਰਾਂ ਦਾ। ਔਰ ਜਿੱਥੇ ਕਿਤੇ ਉਣਤਾਈਆਂ ਕਮੀਆਂ ਰਹੀਆਂ, ਉਹਦਾ ਵੀ ਚਰਚਾ ਕੁਛ ਹੋਈ, ਕਿਉਂਕਿ ਕੁੱਲ ਮਿਲਾ ਕੇ ਇਸ ਨਤੀਜੇ 'ਤੇ ਪਹੁੰਚੇ ਅਸੀਂ ਕਿ ਪਾਰਟੀ ਵੱਲੋਂ ਮਤਲਬ ਕੋਈ ਮਤਲਬ ਸਪਸ਼ਟ ਤੈਅਸ਼ੁਦਾ ਪਲੇਟਫਾਰਮ ਤੈਅ ਨਾ ਕਰ ਸਕੇ ਅਸੀਂ, ਕਿਉਂਕਿ ਨਾ ਇੱਧਰ ਕੇ ਨਾ ਉੱਧਰ ਕੇ, ਮਤਲਬ ਕਿਸੇ ਇੱਕ ਧਿਰ ਨਾਲ ਖੜ੍ਹ ਨਾ ਸਕੇ ਜਾਂ ਆਪਣੀ ਧਿਰ ਬਣਾ ਕੇ ਪੇਸ਼ ਨਾ ਕਰ ਸਕੇ, ਜਿਹਦੇ ਕਰਕੇ ਲੋਕਾਂ ਨੇ ਫਿਰ ਆਪਣਾ ਫੈਸਲਾ ਆਪ ਕਰਿਆ। ਸੋ ਮੈਂ ਸਮਝਦਾ ਕਿ ਇਹ ਅੱਗੇ ਲਈ ਕਿਵੇਂ ਕਰਨਾ ਪਾਰਟੀ ਨੂੰ ਲੋਕਾਂ ਵਿੱਚ ਪ੍ਰਮਾਣਿਤ, ਇਹਦੇ ਲਈ ਬੜੀ ਗੰਭੀਰਤਾ ਨਾਲ ਵਿਸਥਾਰਤ ਵਿਸ਼ਲੇਸ਼ਣ ਦੀ ਲੋੜ ਆ। ਔਰ ਅਸੀਂ ਸਾਰੀ ਜਿਹੜੀ ਹੈ ਸਾਡੇ ਪਾਰਟੀ ਪ੍ਰਧਾਨ ਨਾਲ, ਪਾਰਟੀ ਦੇ ਸਰਪ੍ਰਸਤ ਨਾਲ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨਾਲ ਬੈਠ ਕੇ ਮਤਲਬ ਗੰਭੀਰਤਾ ਨਾਲ ਵਿਚਾਰ ਚਰਚਾ ਕਰਕੇ ਕੋਈ ਰਾਹ ਲੱਭਾਂਗੇ।
ਪਾਰਟੀ ਨੂੰ ਮੁੜ ਸੁਰਜੀਤ ਕਰਨ ਦਾ। ਆਪਣੀ ਆਪਣੀ ਰਿਪੋਰਟ ਵੀ ਪੇਸ਼ ਕੀਤੀ ਹੈ। ਜ਼ਿਲ੍ਹਾ ਜਥੇਬੰਦੀ ਵੱਲੋਂ ਦੋ ਸੱਜਣ ਜਿਹੜੇ ਨੇ, ਇੱਕ ਸਿੰਗਲਾ ਜੀ ਤੇ ਇੱਕ ਭੁਪਿੰਦਰ ਭਲਵਾਨ ਜਾੜਲਾ, ਦੋ ਦੀ ਸ਼ਿਕਾਇਤ ਜਿਹੜੀ ਸੀ ਜ਼ਿਲ੍ਹਾ ਜਥੇਬੰਦੀ ਵੱਲੋਂ ਉਹਨਾਂ ਨੂੰ ਐਕਸਪੈਲ ਕਰਨ ਦੀ ਸਿਫਾਰਸ਼ ਕੀਤੀ ਹੈ ਤੇ ਪਾਰਟੀ 'ਚ ਉਹਨਾਂ ਨੂੰ ਐਕਸਪੈਲ ਕੀਤਾ ਗਿਆ।
ਐਸਐਫ ਜਵਾਨ ਕੁਲਵਿੰਦਰ ਕੌਰ ਨੇ ਉਹਨੇ ਏਅਰਪੋਰਟ ਥੱਪੜ ਮਾਰਿਆ, ਉਹਨਾਂ ਨੇ ਕਿਹਾ ਇਹ ਸਾਨੂੰ ਖਾਲਿਸਤਾਨੀ ਕਹਿੰਦਾ। ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਾਰਟੀ ਦੇ ਕੀ ਸਟੈਂਡ ਹੈ?
ਦੇਖੋ, ਬੜਾ ਸਪਸ਼ਟ ਸਟੈਂਡ ਆ ਵੀ ਕੁਲਵਿੰਦਰ ਕੌਰ ਨੂੰ ਪ੍ਰਵੋਕ ਕੀਤਾ, ਪ੍ਰਵੋਕ ਕੀਤਾ ਤੇ ਪ੍ਰਵੋਕ ਕਿਸੇ ਨੂੰ ਕਰੋ ਤਾਂ ਪ੍ਰਵੋਕ ਕਰਨ ਵਾਲਾ ਕਸੂਰਵਾਰ ਆ। ਠੀਕ ਆ ਵੀ ਥੱਪੜ ਮਾਰਨਾ ਕੋਈ ਸਭਿਅਤਾ ਨਹੀਂ ਹੈ, ਪਰ ਨਾਲ ਨਾਲ ਪ੍ਰਵੋਕ ਕਰਨਾ, ਕਿਸੇ ਦੇ ਮਾਪਿਆਂ ਬਾਰੇ ਗੱਲ ਕਰਨੀ, ਇਹ ਪੰਜਾਬ ਦੀਆਂ ਧੀਆਂ ਦਾ ਵਿਰਾਸਤ ਆ, ਪੰਜਾਬ ਦੀ ਧੀਆਂ ਦਾ ਇਤਿਹਾਸ ਆ। ਉਹ ਆਪਣੀ ਬੇਇੱਜ਼ਤੀ ਬਰਦਾਸ਼ਤ ਕਰ ਸਕਦੀਆਂ, ਆਪਣੀ ਮਾਂ ਬਾਪ ਦੀ ਬੇਇੱਜ਼ਤੀ ਕੋਈ ਧੀ ਪੰਜਾਬ ਦੀ ਬਰਦਾਸ਼ਤ ਨਹੀਂ ਕਰ ਸਕਦੀ। ਸੋ ਕੁਲਵਿੰਦਰ ਕੌਰ ਨੇ ਵੀ ਆਪਣੀ ਉਹ ਵਿਰਾਸਤ ਤੇ ਇਤਿਹਾਸ ਨੂੰ ਦੁਹਰਾਇਆ। ਮੈਂ ਸਮਝਦਾ ਕੁਲਵਿੰਦਰ ਕੌਰ ਦੇ ਨਾਲ ਅਸੀਂ ਖੜ੍ਹੇ ਹਾਂ। ਉੱਤੇ ਕਿਸੇ ਕਿਸਮ ਦਾ ਕੇਸ ਬਣਾਉਣ ਦੀ ਥਾਂ ਪ੍ਰਸ਼ਾਸਨ ਨੂੰ ਉਹ ਹਾਲਾਤਾਂ ਨੂੰ ਦੇਖਣ ਦੀ ਲੋੜ ਆ, ਹਾਲਾਤਾਂ ਦਾ ਵਿਸ਼ਲੇਸ਼ਣ ਕਰਨ ਦੀ ਲੋੜ ਆ। ਜਿਹੜੇ ਲੋਕ, ਸਾਡਾ ਕਾਨੂੰਨ ਵੀ ਇਹ ਕਹਿੰਦਾ ਕਿਸੇ ਨੂੰ ਪ੍ਰਵੋਕ ਕਰਨਾ, ਕਿਸੇ ਦੇ ਮਾਂ ਬਾਪ ਬਾਰੇ ਕਮੈਂਟ ਕਰਨਾ, ਮਤਲਬ ਸਾਡਾ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦਾ। ਤੇ ਮੈਂ ਸਮਝਦਾ ਕਿ ਕੁਲਵਿੰਦਰ ਕੌਰ 'ਤੇ ਕੇਸ ਦਰਜ ਕਰਨ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਉਹ ਸਾਰੀਆਂ ਗੱਲਾਂ ਦੀ ਸਮੀਖਿਆ ਕਰਨੀ ਪਏਗੀ। ਅਸੀਂ ਕੁਲਵਿੰਦਰ ਕੌਰ ਦੇ ਹੱਕ 'ਚ ਹਾਂ।
ਵੈਸਾ ਪਾਰਟੀ ਤੋਂ
ਪਰਮਜੀਤ, ਮੈਂ ਭੇਜ ਦੂੰ। ਪਰਮਜੀਤ, ਮੈਂ ਭੇਜ ਦੂੰ।